ਸਾਰੇ ਇੰਜੋਇਮੈਂਟ ਕਰ ਰਹੇ ਲੋਕ ਆਪਣੀ ਫੈਮਿਲੀ ਦੇ ਨਾਲ। ਆਹ ਦੇਖੋ ਨਜ਼ਾਰਾ ਇੱਥੇ ਦਾ। ਆਹ ਝੀਲ ਕਰਕੇ ਲੋਕ ਘੁੰਮਣ ਆਉਂਦੇ ਆ ਜੀ ਇੱਥੇ। ਆਹ ਜਿਹੜੀ ਝੀਲ ਨਹੀਂ ਹੈਗੀ, ਝੀਲ ਪਾਣੀ ਵਾਲੀ, ਇਹਦੇ ਕਰਕੇ ਘੁੰਮਣ ਆਉਂਦੇ ਆ ਲੋਕ ਇੱਥੇ। ਬਾਈ ਜੀਜਾ, ਇਹ ਫੋਨ ਫੜੀਂ ਇੱਧਰੋਂ, ਫੋਨ ਫੜੀਂ ਮਾੜਾ, ਐ ਫੜ ਲੈ। ਹਾਂ, ਮੈਂ ਇੱਧਰੋਂ ਦਿਖਦਾ ਮਾੜਾ ਮੋਬਾਈਲ 'ਚ। ਹਾਂਜੀ, ਪਹੁੰਚ ਗਏ ਆ ਜੀ। ਇਹ ਮਾਹੌਲ ਹੈ ਇੱਥੇ ਦਾ ਰਾਤ ਦਾ। ਦੇਖੋ ਜੀ ਮਾਰਕੀਟ ਸ਼ਿਮਲੇ ਦੀ, ਨਜ਼ਾਰੇ ਪੂਰੇ। ਹਾਂ ਸਰ ਵੀ।
ਹਾਂਜੀ।
ਕੀ ਹਾਲ ਨੇ?
ਵਧੀਆ।
ਹੋਰ ਬਾਈ?
ਵਧੀਆ ਵਧੀਆ, ਨਜ਼ਾਰੇ। ਹਾਂਜੀ ਹਾਂਜੀ ਹਾਂਜੀ।
ਪਹੁੰਚ ਗਏ? ਹਾਂ ਹਾਂ, ਪਹੁੰਚ ਗਏ, ਪਹੁੰਚ ਗਏ।
ਲੇਟ ਤਾਂ ਨਹੀਂ? ਨਹੀਂ ਨਹੀਂ, ਕੋਈ ਨਹੀਂ।
ਹੁਣ ਫਨ ਸ਼ਨ ਕਰਦੇ ਆ ਘੜੀ ਕੋਲ ਜਾ ਕੇ। ਸ਼ਿਮਲੇ ਖਿੱਚ ਲਈ ਗੱਡੀ ਭਾਈ।
ਚੜ੍ਹਦੀ ਹੁੰਦੀ ਆ ਮਨਦੀਪ ਮਾਵੀਆ, ਯਾਰ ਹੱਥ ਜਿਹਦੇ ਮੋਢਿਆਂ ਤੇ ਰੱਖ ਲੈਂਦੇ ਆ, ਗੱਡੀਆਂ ਨੂੰ ਰੱਖਦੇ ਪਰਾਂਦੀ ਬੰਨ੍ਹ ਕੇ।
ਲਓ ਜੀ, ਸਭ ਤੋਂ ਖਾਸ ਚੀਜ਼ ਜਿਹਨੇ ਸਾਨੂੰ ਇੰਨਾ ਉੱਪਰ ਪਹੁੰਚਾਇਆ ਤੇ ਸਾਡੇ ਤੇ ਇੰਨੀ ਕਿਰਪਾ ਕੀਤੀ, ਚਰਚ। ਇੱਥੇ ਆ ਕੇ ਸਕੂਨ ਹੈ ਜੀ, ਪ੍ਰਭੂ ਦੇ ਚਰਨਾਂ ਦੇ ਵਿੱਚ। ਹਾਂਜੀ, ਸ਼ਿਮਲੇ ਪਹੁੰਚ ਗਏ ਟੀਸੀ ਤੇ। ਆਹ ਦੇਖੋ, ਇੱਥੇ ਇੰਨਾ ਜ਼ਿਆਦਾ ਬੱਦਲ ਹੈ, ਕੁਝ ਨਹੀਂ ਦਿਖ ਰਿਹਾ ਨੀਚੇ, ਕੁਝ ਵੀ ਨਹੀਂ ਦਿਖ ਰਿਹਾ। ਬੱਦਲਾਂ ਦੇ ਵੀ ਉੱਪਰ ਫਿਰ ਰਹੇ ਹਾਂ ਇਸ ਟਾਈਮ ਅਸੀਂ, ਬੱਦਲਾਂ ਤੋਂ ਵੀ ਉੱਪਰ ਆ। ਦੇਖੋ, ਇੱਦਾਂ ਲੱਗਦਾ ਜਿਵੇਂ ਵਿੰਟਰ ਦਾ ਸੀਜ਼ਨ ਹੁੰਦਾ ਵਾ, ਜਿਵੇਂ ਵਿੰਟਰ ਹੁੰਦਾ ਨਾ ਇੱਥੇ, ਧੁੰਦ ਧੁੰਦ ਟਾਈਪ ਹੈ, ਧੁੰਦ ਟਾਈਪ ਬੱਦਲ ਹੈ, ਨਾਲੇ ਹਵਾ ਪੂਰੀ ਠੰਡੀ ਹੈ ਇੱਥੇ। ਚੈੱਕ ਕਰੋ ਜੀ ਭਾਈ, ਬੱਦਲ ਜਮਾ ਕੋਲ ਹੈ ਬੱਦਲ ਉਰੇ। ਅਸਮਾਨ ਦੀ ਹਿੱਕ ਚੀਰ ਕੇ, ਹਿੱਕ ਚੀਰ ਕੇ ਬੱਦਲਾਂ 'ਚ ਪਹੁੰਚੇ ਹਾਂ ਅਸੀਂ। ਤੇ ਉਹ ਸਾਹਮਣੇ ਦੇਖੋ, ਉੱਥੇ ਪਹੁੰਚਣਾ ਆਪਾਂ, ਉਹ ਲੋਕੇਸ਼ਨ ਤੇ ਪਹੁੰਚਣਾ ਆਪਾਂ ਉੱਥੇ।
ਮੁਸ਼ਕਿਲ ਨਾਲ ਮਿਲਿਆ ਏ ਮੈਨੂੰ, ਮੈਂ ਤੈਨੂੰ ਖੋਣਾ ਚਾਹੁੰਦੀ ਨਹੀਂ।
ਹਾਂਜੀ ਬਾਈ, ਕੀ ਹਾਲ ਚਾਲ ਨੇ ਸਾਰਿਆਂ ਦੇ? ਸਾਰੇ ਕਾਇਮ ਹੋ ਬਾਈ? ਤੇ ਆਪਾਂ ਵੀ ਇੱਧਰ ਕਾਇਮ ਰਹੀਦਾ। ਤੇ ਅੱਜ ਆਪਾਂ ਚੱਲੇ ਸੀਗੇ ਸ਼ਿਮਲੇ। ਸ਼ਿਮਲੇ, kasoli, ਸਾਰੇ ਪਾਸੇ ਘੁੰਮ ਕੇ ਆਵਾਂਗੇ, ਨਾਲੇ ਮਨਾਲੀ ਵੀ ਜਾਵਾਂਗੇ ਬਰਫ਼ 'ਚ। ਸਾਰੇ ਪਾਸੇ ਘੁੰਮ ਕੇ ਆਵਾਂਗੇ ਤੇ ਨਜ਼ਾਰੇ ਲਵਾਂਗੇ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰ ਦਿਓ ਤਾਂ ਕਿ ਨਵੀਆਂ ਨਵੀਆਂ ਵੀਡੀਓਆਂ ਤੁਹਾਡੇ ਤੱਕ ਪਹੁੰਚ ਸਕਣ। ਉਹ ਖੜੀ ਹੈ ਪਿੱਛੇ ਆਪਣੇ ਗੱਡੀ ਤੇ ਆਪਣੇ ਭਰਾ ਵੀ ਖੜੇ ਨੇ। ਜਾਂਦੇ ਹਾਂ ਅੱਗੇ, ਮਿਲਦੇ ਹਾਂ ਤੁਹਾਨੂੰ, ਨਵੀਆਂ ਨਵੀਆਂ ਜਗ੍ਹਾ ਦਿਖਾਵਾਂਗੇ, ਨਵੀਂ ਨਵੀਂ ਲੋਕੇਸ਼ਨਾਂ ਦਿਖਾਵਾਂਗੇ, ਕਰਦੇ ਹਾਂ।
ਅੱਗੇ ਜਦੋਂ
ਮੈਂ ਬੈਠੇ ਤਾਂ ਉਹਨੇ ਖੜ ਜਾ, ਫੇਰ ਉੱਠ ਕੇ ਆਉਣਾ ਬੜੀਆਂ ਉਹਨੇ।
ਉਹਦੇ ਆ ਸੀ।
ਆ ਪਹੁੰਚ ਗਏ ਜੀ ਦੋ ਗੱਡੀਆਂ ਆਪਣੀਆਂ, ਇੱਕ ਆ ਖੜੀ।
ਮੇਰਾ ਜੀ ਨਹੀਂ ਲੱਗਦਾ, ਬਾਕੀ ਤਾਂ ਖੈਰ ਕੁੜੇ, ਮੇਰਾ ਜੀ ਨਹੀਂ ਲੱਗਦਾ। ਉਹ ਆ ਸਭ ਭੁੱਲਣਾ ਚਾਹੁੰਦਾ ਆ। ਸਿੱਧੂ
ਹੁਸਨ ਅਸੀਂ ਮੋੜੀ ਦੇ ਆ ਗੱਡੀ ਕੋਲ ਨਿੱਤ ਬੱਲੀਏ। ਉਹ ਦਿਲ ਮਿੱਤਰਾਂ ਦਾ ਹੁਸਨ ਮੁਕਾਬਲਾ ਨਹੀਂ ਚਾਹੀਦੀ ਜੋ ਜਿੱਤ ਬੱਲੀਏ। ਉਹ ਤੇਰੇ ਵਰਗੇ ਹੁਸਨ ਅਸੀਂ ਮੋੜੀ ਦੇ।
ਮੌਸਮ ਦੇਖੋ ਜੀ ਕਿੰਨਾ ਘੈਂਟ ਆ ਰਾਹ ਦੇ ਵਿੱਚ ਹੀ। ਗੱਲਬਾਤ ਓਕੇ ਹੈ। ਹੁਣ ਆਪਣੇ ਬੰਦੇ ਕੁਝ ਖਾਣ ਪੀਣ ਲੱਗੇ ਸੀਗੇ, ਥੋੜਾ ਬਹੁਤਾ ਬ੍ਰੇਕਫਾਸਟ ਹੋ ਜੇ, ਜ਼ਰੂਰੀ ਆ ਵੀ ਨਾਲ ਦੀ ਨਾਲ।
ਉਹ ਡੀਜ਼ਲ ਹੈ 1500 ਦਾ ਪਾ ਦੀ ਮੇਰਾ।
1500 ਦਾ ਕਰਦੇ ਜੀ।
ਦੇਖੀ ਵੀਰੇ ਪੈਟਰੋਲ ਏ ਮਾੜਾ ਢੱਕਣ ਸੁੰਘ ਕੇ ਦੇਖ ਲਈ ਮੇਰਾ ਭਰਾ।
ਹਾਂਜੀ, ਹੁਣ ਆਪਾਂ ਪਹੁੰਚ ਗਏ ਚੰਡੀਗੜ੍ਹ ਮੋਹਾਲੀ। ਇੱਥੇ ਆਪਾਂ ਪਵਾ ਰਹੇ ਹਾਂ ਜੀ ਤੇਲ, ਪੈਟਰੋਲ ਪਵਾ ਰਹੇ ਹਾਂ ਇੱਥੇ, ਆਪਣੀ ਗੱਡੀ ਪੈਟਰੋਲ ਹੈ। ਤੇ ਹੁਣ ਜਾ ਕੇ ਆਪਾਂ ਮਿਲਦੇ ਹਾਂ ਤੁਹਾਨੂੰ ਅੱਗੇ। ਅੱਗੇ ਦਾ ਮਾਹੌਲ ਦਿਖਾਉਂਦੇ ਹਾਂ ਵੀ ਕੀ ਮਾਹੌਲ ਹੈ ਉੱਥੇ ਦਾ, ਕਿੰਨੇ ਵਜੇ ਪਹੁੰਚਦੇ ਹਾਂ। ਤੁਰੇ ਆਪਾਂ ਲੇਟ ਸੀਗੇ ਜੀ, ਆਪਾਂ 4:30 ਵਜੇ ਤੁਰੇ ਹਾਂ ਘਰੋਂ। ਹੈਗਾ 3-4 ਘੰਟੇ ਦਾ ਰਸਤਾ ਹੈਗਾ। ਅੱਗੇ ਜਾ ਕੇ ਤੁਹਾਨੂੰ ਸਾਰਾ ਮਾਹੌਲ ਦਿਖਾਉਂਦੇ ਹੈਗੇ ਨੇ ਜੀਜਾ। ਇਹ ਆਪਣੇ ਜੀਜਾ ਜੀ ਨੇ ਜੀ ਸਰਹੰਦ ਤੋਂ। ਹਾਂਜੀ, ਕੋਈ ਸੋਚ ਵਿਚਾਰ ਕਰੋ। ਹਾਂਜੀ।
ਬਸ ਠੀਕ ਆ ਬਾਊ, ਜਾ ਕੇ ਦੱਸਦੇ ਆ, ਹਲੇ ਤਾਂ ਕੋਈ ਪਤਾ ਨਹੀਂ।
<laughs> ਹਜੇ ਕਾਇਮ ਨਹੀਂ ਹੋਏ ਹੈ।
ਕਿਵੇਂ ਚਲਾਨ ਨਾ ਕਰਵਾ ਦੇ।
ਹਾਂਜੀ, ਚੰਡੀਗੜ੍ਹ ਪਹੁੰਚ ਗਏ ਸੀ ਆਪਾਂ ਜੀ। ਬਹੁਤ ਭੀੜ ਲੱਗੀ ਹੋਈ ਹੈ ਉਰੇ, ਜਾਮ 'ਚ ਫਸੇ ਹੋਏ ਆ ਹਜੇ ਇਸ ਟਾਈਮ ਤਾਂ ਅਸੀਂ।
ਕੋਈ ਵੀ।
ਹਾਂਜੀ, ਪਹਾੜ ਆ ਗਏ ਜੀ, ਪਹਾੜ। ਪਹਾੜਾਂ ਵਾਲਾ ਏਰੀਆ ਆ ਗਿਆ।
ਉਹ ਦੇਖ ਮਾਰਦੀ ਜਵਾਨੀ ਬੜ੍ਹਕਾਂ, ਖਿੜ ਗਏ ਨੇ ਪਿੰਪਲ, ਸਭ ਡੈੱਡ ਕਰ ਗਏ ਨੇ ਸੱਜਣਾ ਦੇ ਡਿੰਪਲ।
ਤੋ ਬਾਈ ਆਪਾਂ ਸ਼ਿਮਲੇ ਪਹੁੰਚ ਗਏ ਸੀਗੇ। ਰਾਹ ਦੇ ਵਿੱਚ ਆ, ਮਤਲਬ ਸ਼ਿਮਲੇ ਦੇ ਪਹਾੜ ਪਹੂੜ ਸਟਾਰਟ ਹੋ ਗਏ, ਕਹਿਣ ਦਾ ਮਤਲਬ। ਸਮਾਨ ਸਮੂਨ ਹੁਣ 8:30 ਦਾ ਟਾਈਮ ਹੋ ਗਿਆ ਜੀ। ਆ ਆਪਣੇ ਬੰਦੇ ਨਾਲ ਨੇ ਇੱਧਰ ਰਿਸ਼ਤੇਦਾਰ। ਬਾਕੀ ਤੁਹਾਨੂੰ ਅੱਗੇ ਦਾ ਮਾਹੌਲ ਦਿਖਾਉਂਦੇ ਆ, ਉੱਥੇ ਜਾ ਕੇ ਕੀ ਬਣਦਾ ਹੈ, ਕੀ ਗੱਲਬਾਤ ਹੈ। ਗੱਡੀ ਚਾੜ੍ਹਤੀ ਉੱਪਰ ਮੇਰੇ ਬੰਦੇ ਨੇ, ਗੱਡੀ ਉੱਪਰ ਚਾੜ੍ਹਤੀ ਆ, ਦੇਖੋ ਜੀ।
ਪੈਲੀ ਬੰਨਾ ਖਾਸਾ ਦੱਸੇ ਟੌਰ ਜੱਟਾਂ ਦੀ, ਸ਼ੌਂਕ ਪੂਰੇ ਕਰਨੇ ਦੀ ਦੌੜ ਜੱਟਾਂ ਦੀ। ਬਾਹਾਂ ਕੱਢ ਕੱਢ ਕੇ ਵੈਰੀਆਂ ਨੂੰ ਮਿਲੇ ਬਾਰਾ ਮੋੜ ਜੱਟਾਂ ਦੀ। ਉਹ ਕਲਾ ਚੜ੍ਹਦੀ ਹੁੰਦੀ ਆ ਮਨਦੀਪ ਮਾਵੀਆ, ਯਾਰ ਹੱਥ ਜਿਹਦੇ ਮੋਢਿਆਂ ਤੇ ਰੱਖ ਲੈਂਦੇ ਆ। ਜੱਟੀਆਂ ਨੂੰ ਰੱਖਦੇ ਪਰਾਂਦੀ ਬੰਨ੍ਹ ਕੇ, ਪੋਨੀ ਵਾਲੀਆਂ ਨੂੰ ਜੱਟ ਪੱਟ ਲੈਂਦੇ ਆ। ਜੱਟੀਆਂ ਨੂੰ ਰੱਖਦੇ ਪਰਾਂਦੀ ਬੰਨ੍ਹ ਕੇ, ਨੀ ਪੋਨੀ ਵਾਲੀਆਂ ਨੂੰ ਜੱਟ ਪੱਟ ਲੈਂਦੇ ਆ।
ਹਾਂਜੀ, ਪਹੁੰਚ ਗਏ ਫਿਰ ਸ਼ਿਮਲੇ।
ਤੇਰੀ ਹੱਸਦੀ ਸੀ ਤਾਂ ਹੀ ਜਾਣ ਜਾਣ ਕੇ, ਦੱਸ ਕੇ ਤਾਂ ਜਾਂਦੀ ਜੇ ਸੀ ਗਈ ਬਿੱਲੋ ਨਾਨਕੇ।
ਆ ਦੇਖੋ ਬਾਈ ਜੀ, ਨਜ਼ਾਰਾ ਕਿੰਨਾ ਟੌਪ ਦਾ ਜੀ, ਪਹਾੜਾਂ ਦਾ ਨਜ਼ਾਰਾ। ਆ ਦੇਖੋ ਜੀ ਬੱਦਲ ਦਾ, ਆ ਦੇਖੋ ਜੀ, ਬੱਦਲ ਤਾਂ ਸਾਡੇ ਕੋਲ ਹੀ ਫਿਰ ਰਿਹਾ ਹੈ। ਇੰਨਾ ਉੱਪਰ ਆ ਗਏ ਸੀ, ਬੱਦਲ ਸਾਡੇ ਜਮਾਂ ਕੋਲ ਹੈ। ਦੇਖੋ ਕਿਆ ਨਜ਼ਾਰਾ ਵੀਰ ਜੀ ਪਹਾੜਾਂ ਦਾ, ਫੁੱਲ ਨਜ਼ਾਰਾ। ਨਾਲ ਖੜੀ ਆਪਣੀ ਟੀਮ, ਸਾਰੀ ਟੀਮ ਖੜੀ ਹੈ ਆਪਣੀ। ਇਹ ਪਹਾੜ ਏਰੀਆ ਹੈ, ਜ਼ਰੂਰ ਘੁੰਮਣ ਆਓ ਸਾਰੇ ਜਣੇ।
ਕਈ ਗੱਲ ਹੋ ਗਈ।
ਕਾਈ ਗੱਲ ਹੋ ਗਈ, ਪਾੜੂ ਪਾੜੂ ਗੱਲਾਂ ਕਰੀ ਜਾਵਾ ਬਸ ਮੋਟੀ। ਭੈਣ ਚੋਦ ਹੋਰ ਹੀ ਪਾਸੇ ਲੈ ਜਾਵਾ, ਮੈਂ ਕਹੀ ਰਿਹਾ ਪੁਲਿਸ।
ਹਾਂਜੀ, ਰੂਮ ਆਪਾਂ ਨੂੰ ਮਿਲ ਗਿਆ ਸੀਗਾ ਜੀ। ਇਸ ਟਾਈਮ ਆਪਾਂ ਖੜੇ ਆ ਸਾਧੂਪੁਰ। ਹਾਂਜੀ, ਸਾਧੂਪੁਰ ਲੋਕੇਸ਼ਨ ਤੇ ਖੜੇ ਆ। ਇਸ ਟਾਈਮ ਆਪਾਂ ਨੂੰ ਰੂਮ ਮਿਲ ਗਿਆ ਜੀ, 3000 ਰੁਪਏ 'ਚ ਆਪਾਂ ਨੂੰ ਰੂਮ ਮਿਲਿਆ ਇੱਥੇ। ਦੋ ਬੈੱਡਰੂਮ ਨੇ, ਬਹੁਤ ਵਧੀਆ ਰੂਮ ਹੈ ਤੇ ਨਾਲ ਆਪਾਂ ਨੂੰ ਮਿਲਿਆ ਰੋਟੀ ਪਾਣੀ ਵੀ ਵਿੱਚ ਇਹਨਾਂ ਦੇ ਜੀ। ਮਤਲਬ 3000 ਰੂਮ ਤੋਂ ਅਲੱਗ ਹੈ ਰੋਟੀ ਪਾਣੀ। ਪਹਿਲਾਂ ਆਪਾਂ ਨੂੰ ਰੂਮ ਨਹੀਂ ਸੀ ਮਿਲ ਰਿਹਾ ਇੱਥੇ ਜੀ, 5-5 ਹਜ਼ਾਰ, 6-6 ਹਜ਼ਾਰ ਮੰਗ ਰਹੇ ਸੀਗੇ ਤੇ ਰੋਟੀ ਪਾਣੀ ਨਹੀਂ ਸੀਗਾ। ਇੱਥੇ ਦਾ ਜੀ ਰੂਲ ਰੈਗੂਲੇਸ਼ਨ ਇਦਾਂ ਆ ਕਿ 11 ਵਜੇ ਤੋਂ ਬਾਅਦ ਰੋਟੀ ਪਾਣੀ ਨਹੀਂ ਮਿਲਦਾ ਹੈਗਾ ਇੱਥੇ। ਇਹ ਕਹਿੰਦੇ ਆ ਸਾਡਾ ਵੀ ਟਾਈਮ ਹੁੰਦਾ ਹੈ, 11 ਵਜੇ ਤੋਂ ਬਾਅਦ ਅਸੀਂ ਰੋਟੀ ਪਾਣੀ ਨਹੀਂ ਦੇ ਸਕਦੇ ਹੈਗੇ, ਸਾਡੀ ਕਲੋਜ਼ਿੰਗ ਹੋ ਜਾਂਦੀ ਹੈ ਜੀ 11 ਵਜੇ ਤੱਕ, ਵੀ 11 ਵਜੇ ਤੱਕ ਅਸੀਂ ਰੋਟੀ ਪਾਣੀ ਦੇ ਸਕਦੇ ਹਾਂ ਇੱਥੇ। ਇਸ ਕਰਕੇ ਹੁਣ ਆਪਾਂ ਨੂੰ ਰੂਮ ਮਿਲ ਗਿਆ ਵਧੀਆ, ਦੋ ਬੈੱਡਰੂਮ ਨੇ, 3000 ਦੇ ਵਿੱਚ ਰੂਮ ਮਿਲਿਆ।
ਹੁਣ ਅਸੀਂ ਨਜ਼ਾਰੇ ਲਵਾਂਗੇ, ਸਵੇਰੇ ਤੁਹਾਨੂੰ ਦਿਖਾਵਾਂਗੇ। ਇੱਥੇ ਦੀ ਬਹੁਤ ਵਧੀਆ ਲੋਕੇਸ਼ਨ ਹੈ, ਝੀਲ ਚੱਲਦੀ ਹੈ ਉਹਦੇ ਪਿੱਛੇ। ਇਹ ਬੈਕ ਸਾਈਡ ਲੋਕੇਸ਼ਨ ਹੈ ਆਪਣੇ ਇੱਥੇ। ਇਹ ਫਰੰਟ ਤੇ ਸ਼ੀਸ਼ਾ ਲੱਗਿਆ ਹੈ, ਇਹਦੇ ਬੈਕ ਸਾਈਡ ਆਪਾਂ ਨੂੰ ਹੁਣ ਹਨੇਰੇ ਕਰਕੇ ਨਹੀਂ ਦਿਖ ਰਿਹਾ, ਦਿਨ ਦੇ ਵਿੱਚ ਦਿਖੂਗਾ। ਤੇ ਇੱਥੇ ਯਾਰ ਇਦਾਂ ਜਿਹੜੇ ਸਾਡੇ ਨਾਲ ਬਲੈਕ ਕਰ ਰਹੇ ਸੀਗੇ, 5-5 ਹਜ਼ਾਰ ਦਾ, 6-6 ਹਜ਼ਾਰ ਦਾ ਸਾਨੂੰ ਰੂਮ ਦੇ ਰਹੇ ਸੀਗੇ, ਉਹਦੇ ਵਿੱਚ ਕਹਿੰਦੇ ਰੋਟੀ ਪਾਣੀ ਨਹੀਂ ਤੁਹਾਨੂੰ ਮਿਲਣਾ ਹੈਗਾ, ਵੀ ਸਾਡਾ ਸਾਰਾ ਕੰਮ ਕਲੋਜ਼ ਹੋ ਗਿਆ, ਰੂਮ ਮਿਲ ਜੂਗਾ, 5000 ਲਵਾਂਗੇ, ਪਰ ਸ਼ਰਤ ਇਹ ਹੋਊਗੀ ਵੀ ਰੂਮ ਦੇ ਵਿੱਚ ਸਿਰਫ ਚਾਰ ਜਣੇ ਸਟੇ ਕਰ ਸਕਣਗੇ, ਉਸ ਤੋਂ ਵੱਧ ਨਹੀਂ। ਫਿਰ ਅਸੀਂ ਸੱਤ ਜਣੇ ਸੀਗੇ, ਸਾਡਾ ਸਰਦਾ ਨਹੀਂ ਸੀਗਾ। ਅਸੀਂ ਕਿਹਾ ਨਹੀਂ ਭਾਈ ਵੀ ਤੁਸੀਂ ਸਾਨੂੰ ਸੱਤ ਜਣੇ ਕਰ ਦਿਓ ਕਵਰ, ਰੂਮ ਅਸੀਂ ਲੈ ਲੈਣੇ ਆ। ਕਹਿੰਦੇ ਨਹੀਂ ਜੀ, ਤੁਹਾਨੂੰ ਦੂਸਰਾ ਰੂਮ ਦੇ ਅਲੱਗ ਪੇ ਕਰਨੇ ਪੈਣੇ ਆ। ਫਿਰ ਅਸੀਂ ਜਵਾਬ ਦਿੱਤਾ। ਹੁਣ ਸਾਨੂੰ ਇੱਥੇ 3000 ਦੇ ਵਿੱਚ ਵਧੀਆ ਰੂਮ ਮਿਲ ਗਿਆ, ਨਾਲੇ ਰੋਟੀ ਪਾਣੀ ਹੈ, ਨਾਲੇ ਰੂਮ ਤੁਹਾਨੂੰ ਦਿਖਾਉਂਦੇ ਆ। ਰੂਮ ਬਹੁਤ ਟੌਪ ਦਾ ਜੀ। ਠੀਕ ਤੇ ਪੰਜ ਸੱਤ। ਇਹ ਰੂਮ ਹੈ ਜੀ ਇੱਥੇ ਦਾ, ਬਹੁਤ ਟੌਪ ਦਾ ਰੂਮ ਤੇ ਬਾਥਰੂਮ ਜੇ ਤੁਸੀਂ ਦੇਖੋ, ਬਾਥਰੂਮ ਤਾਂ ਕਿਆ ਲਾਜਵਾਬ ਆ ਬਾਈ। ਇਹ ਟਾਇਲਟ ਹੈ ਤੇ ਇਹ ਵਾਸ਼ਰੂਮ ਹੈ। ਹਾਂਜੀ, ਕਾਇਮ ਹੋ ਸਾਰੇ? ਇਹ ਇੱਥੇ ਬੂਹਾ ਬਣਿਆ ਹੋਇਆ ਜੀ। ਇਹ ਬਾਹਰ ਦਾ ਨਜ਼ਾਰਾ ਇੱਥੇ ਦਾ। ਇਹ ਤੁਹਾਨੂੰ ਦਿਨੇ ਦੇਖਣ ਨੂੰ ਮਿਲੂਗਾ, ਦਿਨ ਦੇ ਵਿੱਚ, ਹੁਣ ਨਹੀਂ ਇੱਥੇ ਦੇਖਣ ਨੂੰ ਮਿਲਦਾ ਜੀ ਤੁਹਾਨੂੰ। ਠੀਕ ਹੈ ਜੀ, ਚਲੋ ਵੀਰੇ, ਹੁਣ ਆਪਾਂ ਮਿਲਦੇ ਹਾਂ ਸਵੇਰੇ, ਨਵੇਂ ਵਲੋਗ ਨਾਲ ਮਿਲਾਂਗੇ। ਸਵੇਰੇ ਮਿਲਾਂਗੇ ਆਪਾਂ ਨਵੇਂ ਵਲੋਗ ਦੇ ਨਾਲ, ਨਵੀਂ ਲੋਕੇਸ਼ਨ ਦੇ ਨਾਲ। ਹਾਂਜੀ, ਪਹੁੰਚ ਗਏ ਸੀਗੇ ਆਪਾਂ ਸਾਧੂ ਪੁਲ ਜੀ, ਦਿਖਾਉਂਦੇ ਆ ਤੁਹਾਨੂੰ ਸਾਰਾ ਵਿਊ। ਹੁਣ ਆਪਾਂ ਸਾਧੂ ਪੁਲ ਆ ਗਏ ਸੀਗੇ ਜੀ। ਰੂਮ ਰਾਮ ਚੋਂ ਨਿਕਲ ਗਏ ਆਪਾਂ, ਉੱਥੋਂ ਨਹਾ ਧੋ ਗਏ ਆ, ਰੈਡੀ ਸ਼ੈਡੀ ਹੋ ਕੇ ਸਾਧੂ ਪੁਲ ਪਹੁੰਚ ਗਏ ਆ। ਹੁਣ ਤੁਹਾਨੂੰ ਦਿਖਾਉਂਦੇ ਆ ਇੱਥੇ ਦਾ ਵਿਊ ਤੇ ਨਾਲੇ ਕਰਦੇ ਆ ਲੰਚ। ਉਸ ਤੋਂ ਬਾਅਦ ਆਪਾਂ ਚੱਲਾਂਗੇ ਅੱਗੇ ਕੁਫਰੀ, ਕੁਫਰੀ ਜਾਣਾ ਜੀ, ਤੇ ਨਾਲੇ ਚੱਲਾਂਗੇ ਸ਼ਿਮਲੇ। ਇਸ ਟਾਈਮ ਆਪਾਂ ਸਾਧੂ ਪੁਲ ਖੜੇ ਆ, ਇਹ 20 ਕਿਲੋਮੀਟਰ ਨੀਚੇ ਆ ਜੀ ਸ਼ਿਮਲੇ ਤੋਂ। ਦਿਖਾਉਂਦੇ ਆ ਤੁਹਾਨੂੰ ਵਿਊ ਹੁਣ। ਆਹ ਦੇਖੋ ਜੀ ਪਹਾੜਾਂ ਦਾ ਨਜ਼ਾਰਾ ਇੱਥੇ ਸਾਧੂ ਪੁਲ। ਮੌਸਮ ਚੈੱਕ ਕਰੋ ਮੌਸਮ ਤੁਸੀਂ। ਇੱਕ ਗੱਡੀ ਆਪਣੀ ਇਹ ਖੜੀ ਹੈ, ਇੱਕ ਉਹ ਖੜੀ ਹੈ ਗੱਡੀ ਆਪਣੀ। ਉਹ ਬੰਦੇ ਬੈਠੇ ਆਪਣੇ ਬਿਲਕੁਲ ਸਾਹਮਣੇ, ਉਹ ਦੇਖੋ ਜੀ। ਇੱਧਰ ਆ ਸਾਰੇ ਇੰਜੋਇਮੈਂਟ ਕਰ ਰਹੇ ਲੋਕ ਆਪਣੀ ਫੈਮਲੀਆਂ ਦੇ ਨਾਲ, ਸਾਰੇ ਇੰਜੋਇਮੈਂਟ ਕਰ ਰਹੇ ਲੋਕ ਆਪਣੀ ਫੈਮਲੀ ਦੇ ਨਾਲ। ਆਹ ਦੇਖੋ ਨਜ਼ਾਰਾ ਇੱਥੇ ਦਾ। ਆਹ ਝੀਲ ਕਰਕੇ ਲੋਕ ਘੁੰਮਣ ਆਉਂਦੇ ਆ ਜੀ ਇੱਥੇ। ਆਹ ਜਿਹੜੀ ਝੀਲ ਨਹੀਂ ਹੈਗੀ, ਝੀਲ ਪਾਣੀ ਵਾਲੀ, ਇਹਦੇ ਕਰਕੇ ਘੁੰਮਣ ਆਉਂਦੇ ਆ ਲੋਕ ਇੱਥੇ। ਇਹ ਝੀਲ 'ਚ ਬਹੁਤ ਨਜ਼ਾਰਾ ਇੱਥੇ ਝੀਲ ਦੇ ਵਿੱਚ। ਦਿਖਾਉਂਦੇ ਆ ਤੁਹਾਨੂੰ ਝੀਲ। ਆਹ ਦੇਖੋ ਪਿੱਛੇ ਚੱਲ ਰਹੀ ਹੈ ਝੀਲ ਜਿਹੜੀ ਪਾਣੀ ਵਾਲੀ। ਫੁੱਲ ਨਜ਼ਾਰਾ ਇੱਥੇ ਫੁੱਲ। ਆਹ ਪੌੜ ਵੀ ਬਣਿਆ ਹੋਇਆ ਜਾਣ ਵਾਲਾ। ਇੱਥੇ ਵੀਡੀਓ ਵੂਡੀਓ, ਫੋਟੋ ਫੋਟੋ ਖਿੱਚਦੇ ਆ। ਆਲੂ ਵਾਲੇ ਪਰੌਂਠੇ ਆ ਗਏ ਜੀ।
ਗੱਡੀਆਂ ਨੂੰ ਰੱਖਦੇ ਪਰਾਂਦੀ ਬੰਨ੍ਹ ਕੇ, ਨੀ ਪੋਨੀ ਵਾਲੀਆਂ ਨੂੰ ਜੱਟ ਪੱਟ ਲੈਂਦੇ।
ਸ਼ਿਮਲੇ ਖਿੱਚ ਲਈ ਗੱਡੀ ਭਾਈ। ਹਾਂਜੀ, ਸ਼ਿਮਲੇ ਚੱਲੇ ਆ, ਸ਼ਿਮਲੇ। ਕਿੱਥੇ ਚੱਲੇ ਆ?
ਸ਼ਿਮਲੇ, ਸ਼ਿਮਲੇ।
ਸ਼ਿਮਲੇ।
ਉਹ ਪੈਲੀ ਬੰਨਾ ਖਾਸਾ ਦੱਸ ਟੌਰ ਜੱਟਾਂ ਦੀ, ਸ਼ੌਂਕ ਪੂਰੇ ਕਰਨੇ ਦੀ ਦੌੜ ਜੱਟਾਂ ਦੀ। ਨੂੰ ਮਿਲਦੇ ਯਾਰਾਂ ਨੂੰ ਬਾਹਾਂ ਕੱਢ ਕੱਢ ਕੇ, ਵੈਰੀਆਂ ਨੂੰ ਮਿਲੇ ਬਾਰਾਂ ਬੋਰ ਜੱਟਾਂ ਦੀ। ਉਂਗਲਾਂ ਚੜ੍ਹਦੀ ਹੁੰਦੀ ਆ ਮਨਦੀਪ ਮਾਵੀਆ, ਯਾਰ ਹੱਥ ਜਿਹਦੇ ਮੋਢਿਆਂ ਤੇ ਰੱਖ ਲੈਂਦੇ ਆ। ਗੱਡੀਆਂ ਨੂੰ ਰੱਖਦੇ ਪਰਾਂਦੀ ਬੰਨ੍ਹ ਕੇ, ਪੋਨੀ ਵਾਲੀਆਂ ਨੂੰ ਜੱਟ ਪੱਟ ਲੈਂਦੇ। ਕੰਜਰਾਂ ਦੀ ਸੌ ਸੋਹਣੀ ਲੱਗੀ ਜਾਂਦੀ ਐ।
ਲੋਕੇਸ਼ਨ ਦੇਖੋ ਜੀ, ਲੋਕੇਸ਼ਨ ਕਿੰਨੀ ਟੌਪ ਦੀ ਆ।
ਸਾਰੀ ਬਣਾ ਕੇ ਮਾਰਿਓ।
ਯਾਰ ਮੇਰੇ ਕਹਿੰਦੇ ਛੇਤੀ ਪੁੱਛ ਮੁਟਿਆਰ ਨੂੰ।
ਕਰੋ ਚੈੱਕ ਲੋਕੇਸ਼ਨ।
ਸਾਰੇ ਦੁੱਖ ਮੁਟਿਆਰ ਨੂੰ ਹੈ ਦੁੱਖ ਮੁਟਿਆਰ। ਹੋ ਗਏ ਨੀ ਉਹ ਚੰਗੀ ਤਰ੍ਹਾਂ ਸੁੱਤੇ। ਯਾਰਾ ਠਾਰ ਕੇ ਦੇ ਨਹੀਂ ਰੱਖਾਂ ਸਾਰ ਕੇ ਰਕਾਨੇ। ਪੀਂਦੇ ਮੋਟਰਾਂ ਦੀ ਜਾਂ ਪੱਟੂ ਚਾੜ ਕੇ ਰਕਾਨੇ। ਤੇਰੇ ਫੁੱਲਾਂ ਦੇ ਮਾਰੇ ਨੀ ਮੈਂ ਵੀ ਇੱਕ ਐਮ ਲਾਤਾ। ਹਲੇ ਨਵੀਆਂ ਫਰਾਰੀ ਜੁੱਤੀ ਝਾੜ ਕੇ ਰਕਾਨੇ। ਦਿਲ ਤੋੜ ਤੇ ਮੈਂ ਸ਼ੀਸ਼ੇ ਸਾਕ ਮੋੜ ਤੇ।
ਪਰ ਚਲੋ, ਬੱਦਲਾਂ ਕੋਲ ਪਹੁੰਚ ਗਏ ਜਮਾਂ ਹੀ। ਹਿੱਕ ਚੀਰਦੀ ਗੱਡੀ ਆ ਗਈ, ਸੀਨਾ ਧਰਤੀ ਦਾ, ਆਸਮਾਨ ਦਾ ਸੀਨਾ ਚੀਰ ਕੇ ਬੱਦਲਾਂ 'ਚ ਗੱਡੀ ਐਂਟਰ ਕਰ ਲਈ ਅਸੀਂ। ਹਾਂਜੀ, ਆਹ ਦੇਖੋ ਜੀ ਬੱਦਲ, ਜਮਾਂ ਟੀਸੀ ਤੇ ਪਹੁੰਚ ਚੁੱਕੇ ਹਾਂ ਅਸੀਂ। ਹਾਂਜੀ, ਆਹ ਦੇਖੋ ਜੀ ਬੱਦਲ, ਜਮਾਂ ਟੀਸੀ ਤੇ ਪਹੁੰਚ ਗਏ। ਆਹ ਦੇਖੋ ਬੱਦਲ ਜਮਾਂ ਸਾਡੇ ਕੋਲ ਕੋਲ ਫਿਰ ਰਿਹਾ ਵਾ। ਐਨ ਫੁੱਲ ਉੱਪਰ ਸ਼ਿਮਲੇ ਵਾਲੀ ਟੀਸੀ ਤੇ ਆ ਗਏ ਆਪਾਂ। ਬੱਦਲ ਜਮਾਂ ਆਪਣੇ ਕੋਲ ਪਹੁੰਚ ਗਿਆ, ਆਹ ਦੇਖੋ। ਹਾਂਜੀ, ਕੀ ਹਾਲ ਚਾਲ ਨੇ? ਪਹੁੰਚ ਗਏ ਸੀਗੇ ਘੜੀ ਕੋਲ। ਬਹੁਤ ਔਖਾ ਸਫ਼ਰ ਹੈ ਜੀ ਘੜੀ ਦਾ। ਧੁੰਦ ਪਈ ਹੋਈ ਆ, ਦੇਖੋ ਬਹੁਤ ਭੀੜ ਹੋਈ ਹੈ ਇੱਥੇ। ਧੁੰਦ ਹੈ ਨਹੀਂ। ਸਰ ਵੀ ਨਾਲ ਇੱਧਰ ਆ ਅਮਲੋਹ ਤੋਂ। ਸਰ ਵੀ ਕੀ ਹਾਲ ਨੇ? ਬਾਕੀ ਦਿਖਾਉਣੇ ਆ ਤੁਹਾਨੂੰ ਅੱਗੇ ਦਾ ਮਾਹੌਲ। ਪਹਿਲਾਂ ਆਹ ਮਾਹੌਲ ਚੈੱਕ ਕਰੋ ਇੱਥੇ ਦਾ ਜੀ। ਦੇਖੋ ਸ਼ਿਮਲਾ ਬਾਗੋ ਬਾਗ ਹੋਇਆ ਪਿਆ ਕੰਮ। ਕਰੋ ਜੀ ਮਾਹੌਲ ਚੈੱਕ। ਧੁੰਦੋ ਧੁੰਦ ਕੰਮ ਹੋਇਆ ਪਿਆ, ਹਜੇ 5 ਵੀ ਨਹੀਂ ਵੱਜੇ। ਧੁੰਦ ਪੂਰੀ ਹੋਈ ਪਈ ਆ, ਹਨੇਰਾ ਹੋਇਆ ਪਿਆ ਪੂਰਾ। ਦੇਖੋ ਜੀ, ਦੇਖੋ ਨਜ਼ਾਰੇ, ਮਨਾਲੀ ਵਾਲੇ ਨਜ਼ਾਰੇ, ਕਿਉਂਕਿ ਆਪਾਂ ਆਏ ਸੀਗੇ ਇੱਥੇ ਰਾਤ 'ਚ, ਤਾਂ ਕਰਕੇ ਚਲੋ ਵਿਊ ਤਾਂ ਵੈਸੇ ਵਧੀਆ ਇੱਥੇ, ਕਿਉਂਕਿ ਆਪਾਂ ਆਏ ਸੀਗੇ ਰਾਤ ਨੂੰ, ਇਸ ਕਰਕੇ ਥੋੜ੍ਹਾ ਹਨੇਰਾ ਦਿਖ ਰਿਹਾ ਇੱਥੇ। ਉਹ ਹੋ ਗਿਆ, ਧੁੰਦ ਜਿਹੀ ਪੈਣ ਲੱਗ ਗਈ। ਕਹਿਣ ਦਾ ਮਤਲਬ ਇੱਕ ਤਰ੍ਹਾਂ ਦੇ ਬੱਦਲ ਨੇ ਇਹ। ਇਸ ਕਰਕੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਤਾਂ ਕਿ ਨਵੇਂ ਤੋਂ ਨਵੇਂ ਵਲੌਗ ਆਪਾਂ ਤੁਹਾਡੇ ਲਈ ਲੈ ਕੇ ਆਈਏ। ਆਹ ਦੇਖੋ ਜੀ, ਮੀਂਹ ਪੈਣ ਲੱਗ ਗਿਆ ਇੱਥੇ। ਦੇਖੋ ਮੀਂਹ ਦੇ ਨਜ਼ਾਰੇ।
ਮੇਰੇ ਵਾਲੇ ਬੰਦੇ ਹੀ ਗਾਇਬ ਹੋ ਗਏ ਇੱਥੋਂ। ਮੈਨੂੰ ਭੇਜਿਆ ਸਮਾਨ ਲੈਣ, ਆਪ ਸਾਰੇ ਗੋਲ ਹੋ ਗਏ ਇੱਥੋਂ ਯਾਰ। ਕੋਈ ਨਹੀਂ ਦਿਖ ਰਿਹਾ ਅੱਗੇ ਪਿੱਛੇ। ਮੈਨੂੰ ਕਹਿ ਰਹੇ ਚਰਚ ਕੋਲ ਖੜੇ ਆ, ਚਲੋ ਚਰਚ ਵੀ ਮਿਲ ਗਈ। ਹੁਣ ਚਰਚ ਕੋਲ ਜਾਂਦੇ ਆ, ਬੰਦਿਆਂ ਨੂੰ ਲੱਭਦੇ ਆ ਜੀ। ਹਾਂਜੀ ਦੋਸਤੋ, ਇੱਥੇ ਆਪਾਂ ਵਲੋਗ ਕਰਦੇ ਆ ਬੰਦ। ਹੁਣ ਆਪਾਂ ਮਿਲਾਂਗੇ ਅਗਲੇ ਵਲੋਗ 'ਚ। ਵਲੋਗ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਐਂਡ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਪਾਂ ਨਵੇਂ ਨਵੇਂ ਵਲੋਗ ਲੈ ਕੇ ਆਈਏ। ਮਿਲਦੇ ਹਾਂ। ਹਾਂਜੀ ਬਾਈ।